ਲੋ ਬਾਈ, ਚੱਲ ਰਿਹਾ ਹਲਵਾਈ ਦਾ ਕੰਮ ਪੂਰੇ ਜ਼ੋਰਾਂ ਤੇ। ਇਹਨੂੰ ਮਿੱਠਾ ਲੱਗ ਗਿਆ ਬਾਈ ਸ਼ੱਕਰਪਾਰਿਆਂ ਨੂੰ, ਤੇ ਇੱਧਰ ਮਿੱਠਾ ਲੱਗ ਰਿਹਾ। ਤੇ ਬਾਈ ਨੂੰ ਮਿਲੋ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਬਾਈ, ਕੰਮ ਇਹ ਵੀ ਟੈਨਸ਼ਨ ਦਾ ਨਾ।
ਹਾਂ, ਹੋਰ।
ਹੈਂ?
ਹਾਂ ਜੀ, ਹਾਂ।
ਪਰ ਆਏ ਆ ਜਿਹੜਾ ਖਾਊਗਾ
ਗੁਣ ਗਾਊਗਾ।
ਹਾਂ।
ਇਟਲੀ 'ਚ ਵੀ।
ਹਾਂ, ਉਹ ਬਾਈ ਇਟਲੀ ਜੋਬਨ ਵਾਲੇ ਬਾਈ, ਜੋਬਨਪ੍ਰੀਤ ਜਿਹੜਾ ਬਾਈ।
ਹਾਂ।
ਸਤਿ ਸ੍ਰੀ ਅਕਾਲ ਬਾਈ ਤੈਨੂੰ। ਬਾਈ ਕਹਿੰਦਾ ਵੀ ਸਾਡੇ ਪਿੰਡ ਦਾ ਹੀ ਹੈ। ਮੈਂ ਦੱਸਤਾ ਤਾਂ ਬਾਈ ਨੂੰ, ਮੈਂ ਕਿਹਾ ਬੈਠੇ ਆ ਤੇ ਆ ਲੋ। ਪਰ ਬਾਈ ਆਏ ਆ ਵੀ ਇਹ ਹੈ ਕੰਮ ਨੀਚੋ ਵਾਲਾ ਹਨਾ?
ਹਾਂ ਜੀ, ਹਾਂ।
ਹੈਂ, ਨੀਚੋ ਜਿੰਨੀ ਹੋਊਗੀ ਉਨਾ ਕੰਮ ਵਧੀਆ।
ਮੈਂ ਤੇਜ਼ੀ ਕਰੀ ਨਹੀਂ।
ਅੱਛਾ।
ਐ ਆਰਾਮ ਨਾਲ ਮਾਲ ਬਣਾਉਣਾ, ਵਧੀਆ ਬਣਾਉਣਾ।
ਨਾ ਦੱਸਦਾ ਵੀ ਆ ਲੱਡੂ ਵੀ ਜਿਹਨੇ ਕੱਲ ਖਾਦੇ ਆ, ਉਹ ਬੰਦੇ ਸਾਰੇ ਹੀ ਕਹਿੰਦੇ ਤੇ ਹਨਾ।
ਆਪਾਂ ਕਾਹਲੀ ਕੰਮ ਦੇ ਵਿੱਚ ਕਰਦੇ ਨਹੀਂ।
ਲੋ ਬਾਈ।
ਦਿਖਾ ਦੇ ਬੂਬੀਆਂ।
ਹਾਂ, ਸ਼ੱਕਰਪਾਰੇ ਤੇ ਹਲਵਾਈਆਂ ਦਾ ਕੰਮ ਬਾਈ ਹੁਣ ਜ਼ੋਰਾਂ ਤੇ ਚੱਲ ਰਿਹਾ। ਤੇ ਬਾਕੀ ਉੱਪਰ ਵੀ ਬਾਈ ਉਹ ਦੇਖੋ ਬੰਦੇ। ਤੇ ਆ ਲੋ, ਉਰੇ ਵੀ ਬਾਈ ਚੱਲ ਰਿਹਾ, ਪਿਆਜ਼ਾਂ ਵਾਲੇ ਬੰਦੇ ਬਹਿ ਗਏ ਆ, ਆਪਣੇ ਆਪਣੀ ਗੱਲੀ ਪੈ ਜਾਂਦੇ ਬੰਦੇ, ਠੀਕ ਨਹੀਂ? ਤੇ ਇੱਧਰ ਬਾਈ ਖੋਏ ਦਾ ਕੰਮ ਦੇਖੋ। ਇਹ ਕੰਮ ਵੀ ਕਹਿੰਦੇ ਹਰੇਕ ਦੇ ਵੱਸ ਦਾ ਨਹੀਂ ਹੈਗਾ, ਸਿਰਫ ਇਹਨੂੰ ਕਾਰੀਗਰ ਕਰ ਸਕਦਾ ਹਨਾ, ਕਿਉਂਕਿ ਇਹ ਜਾਮਣ ਰਸਗੁੱਲਾ ਜਿਹੜਾ ਇਹਦਾ ਬਣਨਾ, ਇਹਦੇ ਵਿੱਚ ਮਾੜਾ ਮੋਟਾ ਵੀ ਕਹਿੰਦੇ ਵੀ ਕਾਲਸ ਨਹੀਂ ਆਉਣ ਦੇਣੀ। ਤੇ ਬਾਕੀ ਚੀਨੀ ਪੈ ਗਈ ਬਾਈ ਚਾਣੀ ਵਾਲੀ। ਅੱਜ ਸਾਰੀ ਤਿਆਰੀ ਇਹੀ ਆ ਰਸਗੁੱਲਾ ਗੁਲਾਬ ਜਾਮਣ ਦੀ। ਹਲੋ ਮਸਤ। ਬਸ ਹੁਣ ਕੰਮ ਘਟਦਾ ਵੀ ਜਾ ਰਿਹਾ ਸਮਝ ਲਓ, ਵੱਧਦਾ ਵੀ ਜਾ ਰਿਹਾ, ਦੋਏ ਚੀਜ਼ਾਂ। ਮਿੱਠੇ ਦਾ ਮੇਨ ਕੰਮ ਤਾਂ। ਆ ਦੇਖੋ, ਆ ਪਈ ਚਾਣੀ ਇੱਕ ਨਾ ਹੀ ਇੱਕ ਨਾ। ਉਹ ਲੋ, ਪਰ ਉਧਰ ਸਾਰੇ ਹੀ ਖੜੇ ਆ। ਆਹ ਦੇਖ ਸੈਂਟੀ, ਉਧਰ ਚੱਲ ਰਿਹਾ ਕੰਮ, ਦਿਖਾ ਵੀ ਦਿੰਦੇ ਆ ਤੁਹਾਨੂੰ। ਹਾਂ ਸੈਂਟੀ, ਓਕੇ ਚੱਲਦਾ ਕੰਮ?
ਯਾਰ, ਮਹਿੰਦੀ ਸ਼ੁਰੂ ਹੋ ਗਈ।
ਮਹਿੰਦੀ ਸ਼ੁਰੂ ਹੋ ਗਈ, ਠੀਕ ਆ। ਆ ਲੋ, ਆਏ ਆ ਕੋਠੇ ਪਰ ਤਾਂ ਖੜੇ ਹੀ ਰੌਣਕਾਂ ਦਿਖਦੀਆਂ, ਜੋ ਕੁਛ ਮਰਜੀ। ਠੀਕ ਨੀ? ਆ ਲੋ ਬਾਈ, ਇੱਕ ਨਾ ਇੱਧਰ ਤੇ ਆਪਣੇ ਖੇਤ ਦੇਖ ਲਓ ਜਿੱਕਣਾ ਦੇਖਣੇ ਆ। ਪਾਣੀ ਲੱਗ ਰਿਹਾ ਬਾਈ ਕਣਕ ਨੂੰ। ਆਹ ਦੇਖੋ, ਉਹ ਦੇਖੋ, ਕਣਕ ਨੂੰ ਤਾਂ ਆਪਾਂ ਭੁੱਲੇ ਵੀ ਆ, ਹੁਣ ਪਾਣੀ ਲੱਗ ਗਿਆ। ਰੇ ਪਵੇ। ਉਹ ਹਾਂ ਬੱਗੂ, ਟੌਰ ਦਿਖਾਈ। ਉਹ ਬੱਗੂ, ਦੇਖੀ ਤੈਨੂੰ, ਦੇਖੀ। ਉਹ ਬੱਲੇ, ਇਹ ਬੱਲੇ, ਨਿਆਣਿਆਂ ਨਾਲ ਫੁੱਲ ਟੌਰ ਆ ਬਾਈ। ਲੋ ਭਾਈ, ਰਲਾ ਰਲਾ ਜਿਹਾ ਸ਼ੁਰੂ। ਇੱਧਰ ਬੰਦਾ ਦੇਖਿਓ, ਟੋਕਰੀ ਸਿਰ ਪਰੇ ਚੱਲਦੀ ਹੈ, ਟੋਕਰੀ ਵਾਲਾ ਹੀ ਕੰਮ ਸ਼ੁਰੂ ਕਰਿਆ ਵਾ ਬਾਈ ਨੇ। ਆ ਦੇਖੋ, ਇਹ ਨਿਆਣੇ ਜ਼ਿਆਦਾ ਹੀ ਆ ਬਾਈ, ਦੇਖ ਇੱਕਣਾ ਨਿਆਣੇ ਕੰਮ ਲੱਗੇ ਰਹਿੰਦੇ ਆ। ਹੁਣ ਬਾਈ ਖੁਰਮੇ ਰਲਾ ਚੁੱਕੇ ਪੂਰਾ। ਆ ਲੋ, ਆਹ ਖੋਆ ਨਿਕਲ ਗਿਆ।
ਬਾਈ ਇੱਕ ਕੱਪ ਮੇਰਾ। ਸਾਰੇ ਖੜੇ ਆ। ਚਲੋ ਬਾਈ, ਚੱਲ ਰਿਹਾ ਕੰਮ। ਉਹ ਬਾਈ ਹਲਵਾਈਆਂ ਵਾਲੀ ਚਾਹ ਦੇ ਸਾਰੇ ਮੁਰੀਦ, ਇੱਥੇ ਆਉਣਾ ਪੈਂਦਾ। ਚਾਹ ਤਾਂ ਉੱਪਰ ਵੀ ਬਣਦੀ ਆ ਨਾ,
ਇੱਥੇ ਆਉਣਾ ਪੈਂਦਾ। ਹਾਂ,
ਪਰ ਇਹ ਸਪੈਸ਼ਲ ਚਾਹ ਏ। ਮੈਂ ਕਿ ਪੀਣੀ ਆ? ਅੱਛਾ, ਪੇਪਰ ਤਾਂ ਮੈਂ ਤਾਂ ਪੀਣੀ ਆ ਨਾ, ਮੈਂ ਲੈ ਲਈ। ਆ ਲਓ ਬਾਈ, thank you ਵੀਰੇ। ਹੈਂ?
ਜੋਗੀ ਰੱਖ ਲਈ ਕਿਤੇ ਨਾਲ ਵਾਲੀ ਬਣਾ ਦੇਵੇ।
ਨਾ ਨਾ, ਬਣਾਈ ਵੀ ਉਹ ਖੁੱਲੀ ਆ।
ਆਹ ਵੀਰੇ, ਦੋ ਗਲਾਸ ਹੋਰ ਦੇ ਚੱਕ।
ਜਾ ਚੱਕ ਲੈ ਬਈ ਸਾਰਿਆਂ ਦੇ ਬਾਈ ਚਾਹ।
ਉਹ ਤਿੰਨ ਚਾਰ ਜਾਂਦੇ ਆਈ ਫੋਨ।
ਚਾਣੀ ਦਾ ਕੰਮ ਚੱਲ ਪਿਆ ਜੀ।
ਹਾਂ ਯਾਰ, ਰਸਗੁੱਲੇ ਜਾਮਣਾ ਦਾ।
ਅੱਛਾ, ਜਾਮਣਾ ਰਸਗੁੱਲੇ ਹੈ। ਤੇਰੀ ਵੀ ਪੱਕੀ ਡਿਊਟੀ ਆ।
ਹਾਂ ਜੀ ਹਾਂ,
ਤੇ ਕਹਿ ਬਾਈ ਦੀ ਇਹਦੇ ਚ ਰੀਠੇ ਰੂਠੇ ਪੈਣੇ ਜਿਹੜੇ ਉਹ।
ਆਉਣਗੇ ਜੀ।
ਅੱਛਾ, ਉਹ ਬਾਅਦ ਚ ਮੈਲ ਚੱਕੇ ਦੇ ਨਾ।
ਹਾਂ ਜੀ ਹਾਂ, ਵਨ
ਬਾਈ ਰੌਣਕ ਲੱਗੀ ਪਈ ਹੈ ਨਾ।
ਆ ਲੈ ਲੈ ਵੀਰੇ ਚਾਹ,
ਉਹ ਫੁੱਲ ਫੁੱਲ
ਹੈਂ?
ਉਹ ਬੜੇ ਭਾਈ।
ਵਿਆਹ ਤਾਂ ਆਹੀ ਕੰਮ ਹੁੰਦਾ ਹੈ।
ਓਏ,
ਆ ਫੜ ਬਾਈ ਚਾਹ।
ਆ ਲੈ ਲੈ ਭਾਈ।
ਨਹੀਂ ਨਹੀਂ, ਇਹ ਨਹੀਂ, ਨਹੀਂ ਪੀ।
ਚਾਹ ਪਈ ਆ ਯਾਰ, ਇਹ ਨਾ ਕਰ।
ਲੈ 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 ਵੀਰੇ, ਵਧੀਆ ਚਾਹ ਬਣੀ ਹੈ।
ਹਾਂ, ਮੈਂ ਕਿਹਾ ਦੱਸ ਦੇ ਬਾਈ ਨੂੰ ਕਿ ਸਾਡੀ ਚਾਹ ਨੂੰ ਤਾਂ ਤਰਸ ਦੇ।
ਹਲਵਾਈ ਵਾਲੀ ਚਾਹ ਇਹ।
ਹਾਂ।
ਲੈ ਭਾਈ, ਆ ਮੇਰਾ ਚਾਹ ਫੜਾ ਦੇ ਭਾਈ।
ਇਹਦੀ ਭੁੱਕੀ ਭਾਕੀ ਪਾ ਕੇ ਫਿਰ ਸਾਰਾ ਕੁਝ ਪਾ ਕੇ ਪਾਈ ਦੀ ਅਸੀਂ,
ਹਾਂ,
ਤਾਂ ਹੀ ਕੰਡੇ ਤੇ ਰਹਿੰਦਾ ਕੰਮ।
ਭੁੱਕੀ ਬਾਕੀ ਤਾਂ ਨਹੀਂ ਪਾਉਂਦੇ, ਮਸਾਲੇ ਜਿਹੜੇ ਤੁਹਾਨੂੰ ਸਪੈਸ਼ਲ ਪਤਾ, ਬੜੀ ਇਲਾਇਚੀ, ਛੋਟੀ ਇਲਾਇਚੀ, ਤੁਸੀਂ ਸਾਰਾ ਕੁਝ ਪਾਉਂਦੇ ਆ।
ਨਾ ਨਾ, ਲੈ ਕੇ ਹੀ ਪਾਈ, ਭੁੱਕੀ ਤਾਂ ਨਹੀਂ ਪਾਉਂਦੇ ਅਸੀਂ, ਉਹ ਇੱਕ ਕਹਿਣ ਦੀਆਂ ਗੱਲਾਂ ਨੇ।
ਹਾਂ, ਉਹ ਚਲੋ ਹਾਸੀ ਮਜ਼ਾਕ ਜ਼ਿੰਦਗੀ ਦਾ ਇੱਕ ਗਹਿਣਾ, ਜੇ ਕਰੋਗੇ ਕਰਾਉਂਗੇ, ਠੀਕ ਨੀ?
ਹਾਂ ਜੀ ਹਾਂ ਬਾਈ, ਬਹੁਤ ਮਹਿੰਗੀ ਆ, ਕਿਹੜਾ ਖਾਊ ਇੰਨੀ ਮਹਿੰਗੀ?
ਗੱਲ ਪੱਕੀ ਆ।
ਜਵਾਕ ਵੀ ਪਾਲ ਲਏ ਆ।
ਆ ਲੈ ਬਾਈ, ਨਾਲ ਦੀ ਨਾਲ ਬਾਈ ਜਦੇ ਦੂਆ ਘਾਣਾ ਵੀ ਤਿਆਰ ਆ ਨਾ, ਇੱਕ ਕੱਢਿਆ ਬਾਈ, ਦੂਏ ਦੀ ਤਿਆਰੀ। ਹਾਂਜੀ, ਵਧੀਆ ਚੱਲ ਰਿਹਾ ਕੰਮ ਹੈ ਨਾ। ਚਾਹ ਲੈ ਲਓ।
ਕੋਈ ਨੀ ਪੀਣੀ।
ਉਹ ਬਾਈ ਉੱਧਰ ਰਾਜੂ ਬਾਈ ਵੀ ਆ ਗਿਆ। ਹਾਂ ਬਾਈ, ਚਾਹ ਲੈ ਲੈ। ਹਾਂ, ਅੱਛਾ,
ਵੀਡੀਓ ਰਾਤ ਖਾਧੀ ਕਿਉਂ?
ਆ ਤੇਰੇ ਸਾਰੇ ਬਾਈ ਮੁਰੀਦ ਹੈ। ਇੱਕ ਉਹ ਪਲਟਨ ਬੈਠੀ ਬਾਈ, ਉਹ ਉਹਨਾਂ ਦਾ ਆਪਣਾ ਹੀ ਕੰਮ ਚੱਲ ਰਿਹਾ। ਉਹ ਪਤਾ ਨਹੀਂ ਕਿਹੜੇ ਦੇਸ਼ 'ਚ ਉਲਝੇ ਵੇ ਆਪਣੀਆਂ ਗੱਲਾਂ 'ਚ। ਹਲੋ, ਚਾਹ ਪੀ ਲਓ ਵੀਰ। ਪ੍ਰਸ਼ਾਦਾ ਛਕ ਲਿਆ ਤਾਂ ਬਾਈ ਸਾਰਿਆਂ ਨੇ। ਲੈ ਆ ਲਓ, ਦਿਖਾਈ ਜਾਣਾ ਤੁਹਾਨੂੰ। ਹੁਣ ਪਕੌੜੀਆਂ ਦਾ ਨੰਬਰ ਲੱਗ ਗਿਆ ਬਾਈ। ਬਸ ਮਿੱਠੇ ਦੇ ਬਾਅਦ ਕਦਰ ਪੈਣੀ ਇਹਨਾਂ ਦੀ। ਆਹ। ਇਹ ਅੱਛਾ ਬਰਾਦਾ ਖੋਪੇ ਦਾ।
ਇਹ ਗੱਲ ਬਣਨੀ ਆ ਬਾਈ, ਸਹੀ ਗੱਲ ਆ, ਐਨ ਟਿਕਾਣੇ ਲੱਗ ਗਈ ਗੱਲ।
ਹੁਣ ਬਣਨੀ ਆ ਗੱਲ।
ਲੋ ਬਾਈ, ਆ ਮਾਲ ਰਲ ਚੁੱਕਿਆ ਆ, ਪਕੌੜੀਆਂ ਫਿਰ ਵਿੱਚ ਰਲਾ ਕੇ ਭਾਜੀ ਤਿਆਰ।
ਹਾਂ ਜੀ,
ਉਹ ਪਈ ਚਾਨੀ।
ਉਹ ਖੁੱਟਣ ਚ।
ਅੱਛਾ, ਖੁਰਚਣੇ ਨਾਲ ਰਲਣਾ ਹੈ। ਉਧਰ ਪਨੀਰ ਵੀ ਪੜ ਚੁੱਕਿਆ, ਸਾਰੇ ਕੰਮ ਰਸਗੁੱਲਿਆਂ ਦਾ ਪਨੀਰ ਵੀ ਪਾੜ ਤੱਕ ਹੈ। ਹੈਂ, ਆ ਲਓ ਬਾਈ, ਲੋ ਬਾ ਬਰਾਦਾ ਇੰਨਾ ਕੇ ਪਾਉਣਾ ਤਾਂ ਜੀ, ਆਹ ਰਲ ਜਾਣਾ ਹਨਾ। ਆ ਚਾਣੀ ਤਾਂ ਸਾਰੀ ਉਹ ਪੀ ਲੈਣੀ ਨੇ ਹਨਾ ਜੀ। ਲੈ ਬਾਈ, ਤਿੰਨ ਚੀਜ਼ਾਂ ਤਿਆਰ ਹੋ ਚੁੱਕੀਆਂ ਬਾਈ, ਪਕੌੜੀਆਂ ਮਿੱਠੀਆਂ ਤੇ ਆਹ ਲਾਲ ਬਾਈ ਤੇ ਆਹ ਚਿੱਟਾ, ਜਿਹੜੇ ਕਹਿੰਦੇ ਅਸੀਂ ਸ਼ੱਕਰ ਪਾਰੇ, ਬਾਕੀ ਅਲੱਗ-ਅਲੱਗ ਤੁਹਾਨੂੰ ਪਤਾ ਵੀ ਤੁਹਾਡੇ ਕਿਆ ਕਹਿੰਦੇ ਆ। ਤੇ ਇੱਕ ਅੰਦਰ ਚੌਥੇ ਲੱਡੂ, ਪੰਜਵੀਆਂ ਜਲੇਬੀਆਂ ਕੱਲ੍ਹ ਨੂੰ ਉਹ ਪੱਕਣੀਆਂ, ਉਹ ਤਾਜ਼ੇ ਤਾਜ਼ੇ ਰੂਪ 'ਚ। ਆ ਲਓ ਇੱਧਰ ਸਾਰੀ ਬਾਈ ਇੱਕਣਾ ਐ ਵੀ ਹਲਵਾਈਆਂ ਕੋਲ ਆ ਕੇ ਬੰਦੇ ਖੁਸ਼ੀ ਦਾ ਦੌਰ ਹੁੰਦਾ ਇਹ। ਬਾਕੀ ਬਾਈ ਆਹ ਦੇਖੋ, ਆ ਬਰਫੀ ਦੇ ਵਿੱਚ
ਚਾਹ ਨੂੰ ਕਹਿੰਦੇ ਜ਼ਿਆਦਾ ਆਰਡਰ ਕਿਹਨਾਂ ਦਾ ਜੀ?
ਅੱਪਰ ਧੋਨੀ ਦੀ ਮੰਮੀ ਹੈਗੀ ਆ।
ਨਾ ਨਾ, ਉਹ ਥੱਲੇ ਕਹਿੰਦੇ ਆ।
ਅੱਛਾ, ਧੋਨੀ ਦੀ ਮੰਮੀ
ਅੱਛਾ ਬਾਬਾ ਜੀ ਆਇਓ ਉਰੇ ਮਾੜਾ ਜਿਹਾ।
ਆ ਗਿਆ ਜੀ, ਇੱਕ ਮਿੰਟ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ
ਇਹ ਵੀਰ ਆਪਣਾ ਦੋਸਤ ਹੈ। ਆਪਣੇ ਵੀਰਾਂ ਨੂੰ, ਜਿੰਨੇ ਵੀ ਵੀਰ ਭਾਈ ਨੇ, ਸਾਰਿਆਂ ਨੂੰ ਦੱਸ ਦਿਓ ਵੀ ਆਪਣਾ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਚੈਨਲ ਹੈ ਵੀ ਆਪਾਂ ਵੀ ਬਲੌਗਰ ਆ ਜੀ ਛੋਟੇ।
ਅੱਛਾ, ਦੱਬ ਕੇ ਬੋਲਦੇ ਚੈਨਲ ਦਾ ਨਾਮ।
ਆਪਾਂ ਜੀ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਮੇਰਾ ਚੈਨਲ ਹੈ ਵੀਰ ਜੀ।
ਲੈ ਬਾਈ,
ਇਹ ਵੀਰ ਜੀ ਨਹੀਂ ਆਪਣੇ ਰਿਸ਼ਤੇਦਾਰ ਨੇ ਤੇ ਮੇਰਾ ਵੀਰ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਮੇਰੇ ਵੀਰ ਭਾਈ ਇਹ ਵੀਰ ਨਾਲ ਜੁੜੇ ਹੋਏ ਨੇ, ਵੀ ਆਪਣੇ ਛੋਟੇ ਭਾਈ ਨੂੰ, ਸਰਦਾਰ ਜੀ ਆ ਆਪਾਂ ਵੀ ਬਈ ਚਲੋ ਬਾਬਾ ਜੀ ਨਾਲ ਜੁੜੇ ਹੋਏ ਆ ਵੀ ਦੇਖੋ ਤੁਹਾਡਾ ਸਹਾਰਾ ਚਾਹੀਦਾ।
ਨਾ ਨਾ ਬਾਈ, ਸਾਰੀ ਸਪੋਰਟ ਕਰਿਓ।
ਦੇਖੋ ਆਪਾਂ ਦੇਖਿਆ ਭਾਈ ਇਹ ਕਿੰਨੇ ਇੱਕ ਦੂਜੇ ਦੀ ਸਪੋਰਟ ਕਰਦੇ ਆ, ਵੀ ਇਹ ਤੁਹਾਡਾ ਹੀ ਸਹਾਰਾ ਹੈ।
ਹਾਂ
ਆਪਣੇ ਚੈਨਲ ਨੂੰ ਸਪੋਰਟ ਦਿਓ ਵੀ ਮੈਂ ਬੱਚਿਆਂ ਦਾ ਥੋੜ੍ਹਾ ਵਧੀਆ ਭਵਿੱਖ ਬਣਾ ਸਕਾਂ। ਮੇਰੇ ਕੋਲ ਦੋ ਬੇਟੇ ਨੇ, ਇੱਕ ਗੁੱਡੀ ਹੈ ਵੀ ਦਿਹਾੜੀ ਜੋਤਾ ਵੀ ਮੇਰਾ ਵੀਰ ਮੇਰੇ ਚੈਨਲ ਨੂੰ ਪਿਆਰ ਦਿਓ।
ਨਾ ਨਾ ਠੀਕ ਆ, ਮਹਾਰਾਜ ਕਿਰਪਾ ਕਰੂਗਾ। ਤੇ ਬਾਈ ਦੇ ਚੈਨਲ ਦਾ ਮੈਂ ਲਿੰਕ ਆ ਜਿਹੜਾ ਉਹ ਪਾ ਵੀ ਦਊਂਗਾ ਬਾਈ।
ਹਾਂਜੀ ਹਾਂਜੀ, ਨਹੀਂ ਅਵਤਾਰ ਸਿੰਘ ਬਿੱਲੂ ਦੇ ਨਾਂ ਤੇ ਜੀ ਮੇਰਾ YouTube ਤੇ ਚੈਨਲ, ਮੇਰੇ ਅਵਤਾਰ ਸਿੰਘ ਦੇ ਨਾਂ ਤੇ।
ਮੈਂ ਤੇਰੇ ਚੈਨਲ ਦਾ ਲਿੰਕ ਆਪਣੀ ਵੀਡੀਓ 'ਚ ਪਾ ਦੂੰਗਾ, ਦੇਖ ਸਕਦਾ।
ਹਾਂ, ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜ਼ਰੂਰ ਸਪੋਰਟ ਕਰਿਓ ਜੀ, ਵੀ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਦਿਓ ਜੀ।
ਹਾਂ ਆਹ ਬੰਦੇ ਦੇ ਵੀ ਬਾਈ ਹਨਾ ਚਾਹੀਦੀ ਸਪੋਰਟ ਯਾਰ, ਠੀਕ ਨੀ?
ਹਾਂਜੀ ਹਾਂ, ਬਿਲਕੁਲ।
ਤੇ ਬਾਈ ਥੋੜੀ ਜਿਹੀ ਚਾਹ ਹੋਰ ਪਾਇਓ,
ਲਓ ਜੀ ਲਓ, ਚਾਹ ਜਿੰਨੀ ਮਰਜ਼ੀ,
ਇਹਦੇ 'ਚ ਪਾ ਦਿਓ।
ਚਾਹ ਤਾਂ ਮੈਂ ਸਾਰੀ ਦਿਹਾੜੀ ਪਿਲਾਈ ਜਾਓ।
ਹਾਂ ਤੇ ਬਾਈ ਆਹ ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆ ਜਿਹੜੀ ਬਰਫੀ ਦਾ ਬਾਈ ਖੋਆ ਬਣ ਰਿਹਾ ਆ ਬਾਈ, ਉਹਦੇ 'ਚ ਕਾਜੂ ਪੈਣੇ ਆ, ਆਹ ਬਦਾਮ ਇਹ ਪੀ ਕੇ ਪੈਣੇ ਆ ਬਾਈ।
ਆ ਗਿਆ ਆ ਗਿਆ ਆ ਗਿਆ। ਆ ਚਾਹ ਨਾ ਬੋਲ ਯਾਰ।
ਬਾਕੀ ਬਾਈ ਸਾਰਾ ਹੀ ਸਮਾਨ ਆ ਜਿਹੜਾ ਪੇਟੀਆਂ ਪਰ ਲੱਗਿਆ ਪਿਆ, ਆ ਲਓ। ਬਾਕੀ ਬਾਈ ਸਾਰੇ ਆਪਣੇ ਵੀਰ ਭਾਈ ਆ, ਸਾਰਿਆਂ ਦੀ ਸਪੋਰਟ ਕਰੋ, ਲੱਗੇ ਹੋਏ ਆ ਦੇਖੋ। ਚਲੋ ਲੋ ਬਾਈ, ਲੱਗ ਗਈ ਬਰਫੀ, ਕੱਟ ਹੋ ਗਏ ਪੀਸ, ਹਲਵਾਈ ਨੇ ਕੱਢ ਤੇ ਵੱਟ ਹੈਂ।
ਖੋਏ ਨੂੰ ਦੇਤਾ ਰੰਗ। ਉਧਰ ਬਾਈ ਵੱਟ ਹੋ ਰਹੀਆਂ ਗੁਲਾਬ ਜਾਮਣ ਵਾਲੀਆਂ ਗੋਲੀਆਂ, ਰਸਗੁੱਲਿਆਂ ਵਾਲੀਆਂ। ਆ ਦੇਖੋ।
ਹਾਂਜੀ।
Thank you ਬਾਈ।
ਬਾਬਾ ਜੀ, ਆਪਣੇ ਦਾਦਾ ਦੋਸਤਾਂ ਨੂੰ ਸਾਰਿਆਂ ਨੂੰ ਦੱਸ ਦਿਓ ਜੀ ਵੀ ਆਪਣੀ ਮਦਦ ਕਰਦੇ ਆ ਜੀ।
ਠੀਕ ਹੈ ਜੀ। ਹਾਂ, ਆ ਲਓ ਬਾਈ। ਹਾਏ ਹਾਏ ਬਾਈ, ਇੱਧਰ ਬਾਈ ਘੀ ਚ ਤਲ ਰਹੀਆਂ ਤੇ ਚਾਣੀ ਦੇ ਆ ਪੈ ਗਿਆ ਰੀਠਾ ਹਨਾ। ਨਾਲ ਦੀ ਨਾਲ ਇੱਧਰ ਵੱਜ ਰਿਹਾ ਖੋਆ। ਬਾਈ ਗੋਲੀ ਦਾ ਹਿਸਾਬ ਹੈ। ਹੋਰ ਬਾਈ ਠੀਕ ਹੈ ਡਾਊਨ? ਆਏ ਬਾਈ ਕੰਮ ਇੱਕਣਾ ਹੀ ਗੁਲਾਬ ਜਾਮਣ ਵਾਲੀ ਥੋੜੀ ਜਿਹੀ ਰਾੜ ਹੋ ਜਾਣੀ ਹੈ ਨਾ ਜੀ, ਕਿ ਉਹ ਚ ਰੰਗ ਪੈਣਾ ਹੈ?
ਇਹ ਕੱਚੇ ਮਿੱਠੇ ਚ ਬਣਦੀ ਹੈ ਜੀ।
ਅੱਛਾ,
ਤੇਲ ਵਿੱਚ ਫਰਾਈ ਹੋਣੀ।
ਉਹ ਤੇਲ ਚ ਫਰਾਈ ਹੋਣੀ ਹੈ। ਠੀਕ ਹੈ।
ਰਫੈਣ ਦਾ ਪੱਟਿਆ ਕੋਈ?
ਠੀਕ ਹੈ, ਠੀਕ ਹੈ। ਲੈ ਬਾਈ, ਚੱਲ ਰਿਹਾ ਬਾਈ ਕੰਮ। ਹੈਂ, ਓਕੇ ਐਨ ਫੁੱਲ ਬਾਈ ਯਾਰ, thank you. ਦੱਸ ਕੋਈ ਚੀਜ਼ ਮਾੜੀ ਬਣ ਜੂ ਹਲਵਾਈਆਂ ਦੇ ਹੱਥੋਂ ਵੀ।
ਪੂਰੀ ਕੋਸ਼ਿਸ਼ ਹੈ ਵਧੀਆ ਬਣਾਓ।
ਹਾਂ, ਇਹ ਹੈ ਸਹੀ ਗੱਲ ਆ। ਲਓ ਬਾਈ, ਬੰਦੇ ਉੱਪਰ ਵੀ ਪਿਆਜ਼ਾਂ ਨੂੰ ਅੜੇ ਬੈਠੇ ਆ ਸਾਰੇ, ਕੁਛ ਨਾ ਕੁਛ ਆਪਣੇ ਆਪਣੇ ਕੰਮ ਲੱਗੇ ਹੋਏ ਆ ਬਾਈ ਸਾਰੀ। ਆ ਲਓ ਦੇਖੋ। ਲੋ ਬਾਈ, ਫੁੱਲ ਬਟਾ ਫੁੱਲ ਰੌਣਕਾਂ ਲੱਗੀਆਂ ਪਈਆਂ, ਬੰਦੇ ਵੀ ਲੱਗੇ ਆਪਣੇ ਪਹੁੰਚਣ। ਹਲਵਾਈ ਨੇ ਬਰਫੀ ਵਾਲੇ ਖੋਏ ਨੂੰ ਦਿੱਤੇ ਪਏ ਆ ਗੇੜੇ ਬਾਈ, ਕਹਿੰਦੇ ਇਹਨੂੰ ਜਿੰਨੀ ਲੇਸ ਆਉਣੀ ਆ ਉਨੀ ਬਰਫੀ ਵਧੀਆ ਬਣਨੀ। ਇੱਧਰ ਬਾਈ ਬਦਾਮ ਕੱਟ ਹੋ ਰਹੇ ਆ ਜਿਹੜੇ ਪੈਣੇ ਆ ਬਰਫੀ ਪਰ। ਲੰਗਰ ਕੰਨੀ ਨਿਗਾ
ਟਾਈਮ ਹੋਇਆ ਹੁਣ।
ਲੰਗਰ ਉਹ ਬਸ ਬਣ ਗਿਆ ਪ੍ਰਸ਼ਾਦਾ। ਹਾਂ ਬਾਈ, ਹੈਲੋ। ਦੇਖ ਲੈ ਕਿਆ ਹੈ, ਜਿੰਨਾ ਗਰਮ ਹੋਈ ਜਾਂਦਾ ਉਨਾ ਹੀ ਚਿੱਟਾ ਹੋਈ ਜਾਂਦਾ।
ਆ ਖੁਰਚਣਾ ਕਰਦਾ।
ਹੈਂ?
ਖੁਰਚਣਾ ਰੰਗ
ਖੁਰਚਣੇ ਤੇ ਫਰਕ ਹੈ।
ਦੂਆ ਸਮਾਨ।
ਹਾਲੇ ਇੱਕ ਹੋਰ ਆ ਬਾਈ, ਜਿਹੜੇ ਤੁਹਾਡੇ ਰਮਨ ਦੇ ਵਿਆਹ ਨੂੰ ਹਲਵਾਈ ਤੇ ਆਏ, ਉਹਨਾਂ ਦੀ ਕੜਾਹੀ ਨਹੀਂ ਤੀ ਚੱਕ ਹੁੰਦੀ, ਦੇਖੀ ਤੀ ਕੜਾਹੀ ਉਹ ਇੰਨੀ ਮੋਟੀ ਤੀ, ਉਹ ਕਹਿੰਦਾ ਸਪੈਸ਼ਲ ਖੋਏ ਵਾਲੀ ਹੈ। ਹੈਂ?
ਆਹ ਇਹ ਵੀ ਪੁਰਾਣੀਆਂ ਬਾਈਆਂ ਕੋਲ।
14 ਸਾਲ ਤਾਂ ਸਾਡੇ ਕੋਲ ਆਉਂਦੇ ਨੂੰ ਹੋ ਗਏ।
ਗੱਲ ਪੱਕੀ ਆ।
ਹਾਂ, ਸਵੇਰ ਦਾ ਖੁਰਚਣਾ ਘਾਸ ਦੀ ਉਹ ਇਹ।
ਗੱਲ ਪੱਕੀ ਮਾਰੀ ਵੀ 14 ਸਾਲ ਤਾਂ ਸਾਡੇ ਕੋਲ ਹੋ ਗਿਆ, ਆਉਂਦੇ ਨੂੰ ਜਿੱਦੀ ਘਸਦੀ ਉਹ ਆ ਇਹ।
ਅਸੀਂ ਕਢਾਈਆਂ ਦੇਖਦੇ ਸੀ ਬੜੇ ਬੜੇ ਕਢਾਈਆਂ ਵਾਲੀਆਂ। ਆਹੋ, ਸਵੇਰ ਦਾ ਖੁਰਚਣਾ ਘਸਾਉਂਦਾ ਹੀ ਇਹ।
ਸਹੀ ਗੱਲ ਆ।
ਇਹ ਜੇ ਸਰਬ ਲੋਦੀ ਹੋਵੇ ਫਿਰ ਹੋਰ ਵੀ ਫਾਇਦਾ, ਨਾਲੇ ਸਾਨੂੰ ਫਾਇਦਾ ਹੋਊਗਾ।
ਬਾਹਰ ਨਹੀਂ ਖਰਾਬ ਹੁੰਦੀ।
ਹਾਂ।
ਥੱਲਾ ਖਰਾਬ ਹੁੰਦੀ।
ਯਾਰ ਗੈਸ ਜਾਂਦਾ ਕਿਤੇ ਜਾਂ ਗੈਸ
ਚੱਲੇ ਰਹੇ ਆ ਸਵੇਰ ਦਾ ਯਾਰ ਆਖਰਕਾਰ ਨੂੰ, ਠੀਕ ਨੀ?
ਡੀਜ਼ਲ ਭੱਠੇ ਹੁੰਦੇ ਹੋਣ ਉਹ ਤਾਂ ਜਮੀ ਬੇੜਾ ਗਰਕ ਕਰ
ਡੀਜ਼ਲ ਭੱਠੀ ਬੰਨੀ ਗੱਲ ਬਣਦੀ।
ਬੇੜਾ ਹੀ ਗਰਕ ਕਰਨਾ ਚਾਹੀਦਾ।
ਉਹ ਬਾਈ ਇਹ ਟਾਈਮ ਨੇ ਨਾ ਕੋਲਿਆਂ ਪਰ ਅਸੀਂ ਦਵਾਈਆਂ ਕਾ ਕਰਿਆ ਕੰਮ।
ਹਾਂ।
ਕੋਲਾ ਦਾ ਨਜ਼ਾਰੇ।
ਉਹ ਵੀ ਹਲਵਾਈ ਤੇ ਹੁਣ ਕਹਾ ਹਲਵਾਈ ਵੀ ਆਨਲਾਈਨ ਹੀ ਹੋਇਆ ਕੰਮ ਸਿਸਟਮ ਤੁਹਾਨੂੰ ਦੱਸਾਂ। ਪਹਿਲਾਂ ਕਹਿੰਦੇ ਮੈਨੂੰ ਕੈਸੇ ਆਉਂਦੇ, ਕਹਿੰਦੇ ਤੂੰ ਇਹ ਪਤਾ ਲੱਗ ਹਾਂ। ਜਿਹੜੀ ਡੀਜ਼ਲ ਵਾਲੀ ਆ ਨਾ, ਉਹ ਵੀ ਮਾੜਾ ਜਿਹਾ ਸਾਥੀ ਆਪਣਾ।
ਲੋ ਬਾਈ, ਪਾਪਾ ਜੀ ਵੀ ਉੱਧਰ ਆਪਣਾ ਆਪਣਾ ਗੇੜਾ ਵੱਜੀ ਜਾਂਦਾ।
ਘਟ ਗਈ ਆ ਤੇ ਕੋਲਾ। ਨਾਲੀ ਨਿਕਲ ਗਈ।
ਉਹ ਸਾਨੂੰ ਪਤਾ।
ਸਾਰੇ ਟੱਬਰ ਨੂੰ ਰਸਤਾ।
ਹਲਵਾਈ ਗੈਸ ਦੀ ਕਹਿੰਦੇ ਬਦਲੀ ਜਾਂਦੇ ਆ ਕੱਪੜੇ।
ਨਾ।
ਹੁਣ ਤੁਸੀਂ ਵੀ ਗੈਸ ਪਰ ਚੱਲ ਪਏ।
ਮੁਸਕਾਬਾਦ ਪੰਜ ਵੱਜ ਗਈ।
ਹੈਂ?
ਮੁਸਕਾਬਾਦ।
ਨਾ। ਸਭ ਪਾਸੇ ਉੱਧਰ ਵੀ ਬਾਈ ਪਾਤਾ ਪੱਲੜ, ਛਾਵਾਂ ਕਰ ਛੱਡੀ ਵੀ ਰਹਿਣ ਜਾਵੇ। ਜਸਵੀਰ ਬਾਈ ਚਲੇ ਗਿਆ ਉੱਪਰ, ਉਹ ਪ੍ਰਸ਼ਾਦਾ ਲੈਣ, ਠੀਕ ਨੇ। ਉਹ ਦੇਖੋ ਬਾਈ, ਇੱਕਣਾ ਹੈ ਵਿੱਚੇ ਗੱਲਾਂ ਵਿੱਚੇ ਕੰਮ, ਇੱਕਣਾ ਹੀ ਇੱਧਰ।
ਬੰਦਾ ਰੋਟੀ ਲਾ ਇਹਨਾਂ ਨੇ ਚੱਜ ਨਾਲ ਗੈਸ ਕੱਟਣਾ ਪੈਸੇ ਤੱਕ ਮਸਲਾ। ਉਹ ਗੈਸ ਨੇ ਲਾ ਅੱਗ ਪਿੱਛੇ ਚਲੇ ਗਈ।
ਲਓ।
ਇੱਕ।